ਹੌਲੀ ਹੌਲੀ ਜੋ ਲੋਕਾਂ ਨੇ ਵੱਡੇ ਵਿਆਹ ਕਰਨੇ ਸ਼ੁਰੂ ਕੀਤੇ, ਵੱਡੇ ਵਿਆਹਾਂ 'ਚ ਫਾਇਰ ਕੱਢਣੇ ਸ਼ੁਰੂ ਕੀਤੇ।
ਹੂੰ
ਕਿਸੇ ਗਾਣੇ ਨੂੰ ਸੁਣ ਕੇ ਨਹੀਂ ਲੋਕਾਂ ਨੇ ਫਾਇਰ ਕੱਢਣੇ ਸ਼ੁਰੂ ਕੀਤੇ, ਦੁਨਾਲੀਆਂ ਨਾਲ ਲੋਕਾਂ ਨੇ ਫਾਇਰ ਕੱਢਣੇ ਸ਼ੁਰੂ ਕੀਤੇ। ਕਿਸੇ ਨੇ ਉਹਦੇ ਤੇ ਗਾਣਾ ਲਿਖਤਾ, ਉਹ ਕਿਸੇ ਨੂੰ ਚੰਗਾ ਲੱਗਾ, ਦੂਜਾ ਕਹਿੰਦਾ ਅਸੀਂ ਵੀ ਕੱਢਾਂਗੇ,
ਹੂੰ ਉਹ ਮਸ਼ਹੂਰ ਹੋ ਗਏ।
ਉਹ ਮਸ਼ਹੂਰ ਹੋ ਗਏ। ਇੱਕ ਨੇ ਕਿਹਾ ਯਾਰ ਇਹ ਦੁਨਾਲੀ ਬਹੁਤ ਮਸ਼ਹੂਰ ਹੋਈ ਇਹਦੀ, ਤੇ ਮੈਂ ਤਿੰਨ ਸੌ ਪੰਦਰਾਂ ਬੋਰ ਤੇ ਗਾਣਾ ਲਿਖ ਦਿੰਦਾ। ਅਗਲੇ ਨੇ ਮਾਊਜ਼ਰ ਤੇ ਲਿਖਤਾ, ਉਦੋਂ ਅਗਲੇ ਨੇ ਸੰਤਾਲੀ ਤੇ ਲਿਖਤਾ। ਚਲਨ ਚੱਲ ਗਿਆ ਨਾ ਜੀ, ਸੁਸਾਇਟੀ ਚੋਂ ਹੀ ਚੀਜ਼ ਮਿਲੀ, ਫਿਰ ਅੱਗੋਂ ਸੁਸਾਇਟੀ ਨੇ ਫਿਰ ਅਡਾਪਟ ਕਰ ਲਈ ਉਹਨਾਂ ਤੋਂ।
ਹੂੰ
ਇਹ ਇੱਕ ਸਰਕਲ ਬਣਦਾ। ਜਿਨ੍ਹਾਂ ਨੇ ਸਮਾਜ ਨੂੰ ਸੇਧ ਦੇਣੀ ਸੀ ਉਹ ਘਰਾਂ 'ਚ ਬਹਿ ਗਏ। ਬੁੱਧੀਜੀਵੀ ਅੱਜ ਕੋਈ ਬੁੱਧੀਜੀਵੀ ਐਕਟਿਵ ਨਹੀਂ ਹੈ ਪੰਜਾਬ 'ਚ, ਸਿਰਫ ਕੁਛ ਬੁੱਧੀਜੀਵੀ ਹੈਗੇ ਨੇ, ਮੈਂ ਧੰਨਵਾਦੀ ਉਹਨਾਂ ਦਾ। ਉਹ ਅੱਛੇ ਨਰੇਟਰ ਨੇ, ਚੀਜ਼ਾਂ ਨੂੰ ਨਰੇਟ ਅੱਛੇ ਤਰੀਕੇ ਨਾਲ ਕਰਦੇ ਨੇ, ਪਰ ਫਿਰ ਵੀ ਸੋਸ਼ਲ ਮੀਡੀਆ ਤੇ ਬੋਲਦੇ ਆ, ਕੋਈ ਉਹਨਾਂ ਨੂੰ ਪਸੰਦ ਕਰਦਾ, ਕੋਈ ਉਹਨਾਂ 'ਚ ਵੀ ਨੁਕਸ ਕੱਢਦਾ, ਅਲੱਗ ਗੱਲ ਹੈ, ਆਪੋ ਆਪਣਾ ਥਾਟ ਹੁੰਦਾ।
ਹੂੰ ਹੂੰ ਹੂੰ
ਪਰ ਕੋਈ ਨਾ ਕੋਈ ਦੋ ਤਿੰਨ ਚਾਰ ਬੋਲਦੇ ਨੇ, ਪਰ ਜਿਨ੍ਹਾਂ ਨੂੰ ਬਹੁਤ ਕੁਝ ਪਤਾ ਹੈ ਨਾ, ਉਹ ਘਰਾਂ 'ਚ ਹੀ ਬਹਿ ਗਏ ਨੇ।
ਹੂੰ।